ਸਾਡੇ ਦਰਮਿਆਨ ਗੁਰਪਾਲ ਸਿੰਘ ਜੀ ਗੋਰਾ, ਜੋ ਕਿ ਪਿੱਛੇ ਇਲੈਕਸ਼ਨ ਸੀ, ਉਹਨਾਂ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਇਹ ਇੱਕ ਆਪਣਾ ਸੇਵਾ ਮਿਲਦੀ ਹੈ ਬੜੇ ਵੱਡੇ ਭਾਗਾਂ ਨਾਲ, ਗੁਰੂ ਘਰ ਦੀ ਸੇਵਾ, ਉਹਨਾਂ ਦੀ ਸਾਂਭ ਸੰਭਾਲ, ਮਰਿਆਦਾ ਦਾ ਖਿਆਲ ਰੱਖਣਾ ਇੱਕ ਬਹੁਤ ਵੱਡੀ ਗੱਲ ਹੈ, ਬੜੀ ਅਹਿਮ ਗੱਲ ਹੈ। ਤੇ ਸਾਨੂੰ ਬੜੀ ਖੁਸ਼ੀ ਹੈ, ਸਾਡੇ ਭਰਾ, ਸਾਡੇ ਆਪਣੇ ਇੱਥੋਂ ਦੇ ਮਿਲਣ ਵਰਤਣ ਵਾਲੇ ਤੇ ਇੱਥੇ ਜਿੱਤ ਕੇ ਇੱਥੇ ਆਏ ਨੇ ਗੁਰੂ ਘਰ 'ਚ। ਅਸੀਂ ਇੱਥੇ ਨਾਮਧਾਰੀ ਸੰਗਤ ਵੱਲੋਂ ਜੀਓ ਆਇਆਂ ਕਹਿੰਦੇ ਹਾਂ ਤੇ ਨਾਲ ਹੀ ਇਹ ਕਾਮਨਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਪੰਥ ਦੀ ਮਰਿਆਦਾ, ਮਾਨ ਮਰਿਆਦਾ, ਗੁਰੂ ਗ੍ਰੰਥ ਸਾਹਿਬ ਦੀ ਹਰ ਤਰ੍ਹਾਂ ਦੀ ਸੇਵਾ ਸੰਭਾਲ ਦਾ ਜ਼ਿੰਮਾ ਇਹ ਬਾਖੂਬੀ ਨਿਭਾਉਣਗੇ। ਅਸੀਂ ਇੱਥੇ ਆਇਆਂ ਨੂੰ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਨਾਮਧਾਰੀ ਸੰਗਤ ਵੱਲੋਂ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਇਸ ਜਿੱਤ ਦੀ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਜੋ ਆਪ ਜੀ ਨੇ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ ਹੋਰਾਂ ਨੂੰ ਇੰਨਾ ਪਿਆਰ ਦਿੱਤਾ। ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਸੰਗਤਾਂ ਦਾ ਧੰਨਵਾਦ ਕਰਨ ਜੀ।
ਸਭ ਤੋਂ ਪਹਿਲਾਂ ਜੀ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਐਲਨਾਬਾਦ ਦੇ ਵਿੱਚੋਂ ਜਿੱਤ ਸਾਡੀ ਨਹੀਂ, ਇਹ ਜਿੱਤ ਤੁਹਾਡੀ ਹੈ ਸਾਧ ਸੰਗਤ ਦੀ। ਬਾਕੀ ਖਾਸ ਕਰਕੇ ਜਿਹੜੀ ਨਾਮਧਾਰੀ ਸੰਪਰਦਾਇ, ਇਹਨਾਂ ਨੇ ਬਹੁਤ ਜਿਹੜਾ ਮੇਰਾ ਜਿਹੜਾ ਇੱਕ ਤਰ੍ਹਾਂ ਦਾ ਸਿਰ ਤੇ ਹੱਥ ਰੱਖਿਆ ਜੀ। ਬਾਕੀ ਜਿੰਨੀ ਵੀ ਮਮੇਰਾ ਰੋਡ ਦੀ ਪਰਾਂ ਅੱਗੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਸੰਗਤ ਹੈ, ਉਹਨਾਂ ਨੇ ਵੀ ਖਾਸ ਮੇਰਾ ਧਿਆਨ ਰੱਖਿਆ। ਬਾਕੀ ਮੈਨੂੰ ਤਾਂ ਇਹ ਨਹੀਂ ਪਤਾ ਸੀ ਵੀ ਆਪਣੀਆਂ ਐਲਨਾਬਾਦ ਦੀਆਂ ਵੋਟਾਂ ਕਿੱਥੇ ਕਿੱਥੇ ਨੇ, ਕਿਉਂਕਿ 55 ਪਿੰਡ ਸੀ, ਮੈਂ ਪਿੰਡਾਂ ਦੇ ਵਿੱਚ ਹੀ ਰਹਿ ਗਿਆ। ਇੱਥੇ ਭਾਈ ਸਾਹਿਬ ਚਾਨਾ ਜੀ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਤੁਸੀਂ ਆਪੇ ਜਿਹੜਾ, ਇਹਨਾਂ ਨੇ ਆਪੇ ਸੰਗਤ ਨੂੰ ਫੋਨ ਵਗੈਰਾ ਕਰਕੇ ਜਾਂ ਲਿਸਟ ਵੇਖ ਕੇ, ਇੱਧਰ ਸੱਗੂ ਸਾਹਿਬ ਸੀਗੇ, ਬਾਕੀ ਸਾਰਾ ਪਰਿਵਾਰ, ਸਾਰੇ ਆਪਣਾ ਹੀ ਪਰਿਵਾਰ ਹੈ। ਬਾਕੀ ਮੈਨੂੰ ਕੋਈ ਕਿਸੇ ਗੱਲ ਦੀ ਟੈਨਸ਼ਨ ਹੀ ਨਹੀਂ ਸੀ। ਚੋਣਾਂ ਵਾਲੇ ਦਿਨ ਵੀ ਆਪੇ ਮੋਰਚਾ ਸੰਭਾਲਿਆ, ਸੰਗਤ ਆਪੇ ਪਹੁੰਚੀ, ਮੈਂ ਤਾਂ ਪਿੰਡਾਂ ਦੇ ਵਿੱਚ ਹੀ ਰਹਿ ਗਿਆ। ਇਹ ਮੇਰੀ ਜਿੱਤ ਨਹੀਂ, ਤੁਹਾਡੀ ਜਿੱਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲਿਆਓ, ਇਧਰ ਲਓ, ਮੂੰਹ ਮਿੱਠਾ।
ਤੁਸੀਂ ਵੀ ਲਓ। ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਆਜੋ ਭਾਜੀ, ਆਜੋ, ਅੱਗੇ ਆਜੋ।
ਬੋਲੇ ਸੋ ਨਿਹਾਲ।
ਬਹੁਤ ਬਹੁਤ।
ਸੋ ਨਿਹਾਲ।
ਧੰਨਵਾਦ ਜੀ ਸਾਰੀ ਸਾਧ।
ਪਿੱਛੇ ਆ ਜਾਓ ਆਪਣੇ ਥੋੜਾ ਜਿਹਾ। ਅੱਗੇ ਆ ਜਾਓ।
ਸਭ ਤੋਂ ਪਹਿਲਾਂ ਤਾਂ ਜੀ ਗੁਰਫਤਿਹ ਪ੍ਰਵਾਨ ਕਰੋ ਸਾਰੀ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਾਰੀ ਮਮੇਰਾ ਰੋਡ ਦੀ ਗੁਰਦੁਆਰਾ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੀ ਸਾਧ ਸੰਗਤ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਬਖਸ਼ਿਆ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੋਟ ਕਿੱਥੇ ਕਿੱਥੇ ਨੇ। ਬਾਕੀ ਸਾਡੇ ਭਾਈ ਵਕੀਲ ਸਿੰਘ ਜੀ, ਇਹਨਾਂ ਨੇ ਸਾਰਾ ਜਿਹੜਾ ਨਾ ਆਪੇ ਇਹਨਾਂ ਨੇ ਵੋਟਰਾਂ ਨੂੰ ਮਿਲ ਕੇ ਸਾਰੀ ਸਾਧ ਸੰਗਤ ਨੂੰ ਅਪੀਲ ਕਰਕੇ ਆਪੇ ਸਾਰਾ ਕਾਰੋਬਾਰ, ਵੋਟਾਂ ਵਾਲੇ ਦਿਨ ਵੀ ਆਪੇ ਸਾਰਾ ਮੋਰਚਾ ਸੰਭਾਲਿਆ। ਸਾਨੂੰ ਕੋਈ ਪਤਾ ਨਹੀਂ ਜੀ ਕਿਵੇਂ ਸੰਗਤ ਨੇ ਸਾਰਾ ਯੋਗਦਾਨ ਕੀਤਾ। ਅਸੀਂ ਇਹ ਰਿਣੀ ਹੈ ਤੇ ਰਿਣੀ ਰਵਾਂਗੇ ਸਾਰੀ ਸਾਧ ਸੰਗਤ ਦੇ। ਜਿਵੇਂ ਵੀ ਸਾਨੂੰ ਸਾਧ ਸੰਗਤ ਅੱਗੇ ਹੁਕਮ ਕਰੂਗੀ, ਅਸੀਂ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਸੇਵਾ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਪ੍ਰਧਾਨ ਸਾਹਿਬ ਬੇਨਤੀ ਹੈ ਕਿ ਆ ਕੇ ਭਾਈ ਸਾਹਿਬ ਵੱਲੋਂ ਸਰੋਪਾ ਸਨਮਾਨ ਪ੍ਰਾਪਤ ਕਰਨ ਅਤੇ ਗੁਰੂ ਘਰ ਦੇ ਵਜ਼ੀਰ ਬਾਬਾ ਜੀ ਨੂੰ ਵੀ ਬੇਨਤੀ ਆ ਕੇ ਸਰੋਪਾ ਸਨਮਾਨ ਪ੍ਰਾਪਤ ਕਰਨ। ਗੁਰੂ ਘਰ ਦੇ ਪ੍ਰਧਾਨ ਜੀ। ਬੋਲੇ ਸੋ ਨਿਹਾਲ। ਗੁਰੂ ਘਰ ਦੇ ਵਜ਼ੀਰ ਬਾਬਾ ਜੀ ਨੂੰ ਵੀ ਸਰੋਪਾ ਦੇ ਕੇ ਸਨਮਾਨ ਕਰਨਾ ਹੈ। ਸੋ ਅਸੀਂ ਹਾਜ਼ਰ ਹਾਂ ਜਦੋਂ ਵੀ ਕੋਈ ਕਥਾ ਵਿਚਾਰ ਕੀਰਤਨ ਦੀ ਜ਼ਰੂਰਤ ਹੋਵੇ। ਬੋਲੇ ਸੋ ਨਿਹਾਲ। ਜੋ ਵੀ ਭਾਈ ਸਿੱਖੀ ਦੇ ਵਿੱਚ ਸੇਵਾਵਾਂ ਦੀ ਜ਼ਰੂਰਤ ਹੋਵੇ, ਅਸੀਂ ਭਾਈ ਆਪ ਜੀ ਦੇ ਨਾਲ ਖੜੇ ਹਾਂ। ਆਪ ਸੰਗਤਾਂ ਨੇ ਪਿਆਰ ਦਿੱਤਾ, ਸਭ ਦਾ ਧੰਨਵਾਦ। ਸੈਕਟਰੀ ਸਾਹਿਬ, ਗੁਰੂ ਘਰ ਦੇ ਸੈਕਟਰੀ ਸਾਹਿਬ ਨੂੰ ਬੇਨਤੀ ਹੈ ਆ ਕੇ ਸਰੋਪਾ ਸਨਮਾਨ ਲੈਣ। ਤੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਭਾਈ ਸਾਰੀ ਸੰਗਤ ਦਾ। ਅੱਗੇ ਤੋਂ ਵੀ ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।